ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਜਾਓ ਜਨਤਾ ਸਾਰੀ।
ਆਪਣੀ ਰਾਖੀ ਦੀ ਕਰੋ ਤਿਆਰੀ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਨਿਕਾਂ ਨੂੰ ਖੱਜਲ ਖਰਾਬ ਕਰਨ ਵਾਲਾ ਬੀਡੀਪੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਹਰਸ਼ਾ ਛੀਨਾ ਕਰਦਾ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸਾਬਕਾ ਸੈਨਿਕ ਅੰਮ੍ਰਿਤਪਾਲ ਸਿੰਘ ਦੇ ਨਾਲ ਜੋ ਅਨਿਆਂ ਹੋ ਰਿਹਾ, ਉਸ ਦੇ ਬਰਖਲਾਫ ਇਸ ਜਗ੍ਹਾ ਉੱਪਰ ਪਹੁੰਚੇ ਹੋ। ਤੁਹਾਡੇ ਸਾਰੇ ਹੀ ਵੀਰਾਂ ਦੇ ਅੱਗੇ ਸਿਰ ਝੁਕਦਾ, ਤੁਹਾਡੇ ਇਸ ਜਜ਼ਬੇ ਨੂੰ ਸਲਾਮ ਕਰਦਾ। ਸਭ ਤੋਂ ਪਹਿਲਾਂ ਗੁਰੂਆਂ ਦੀ ਫਤਿਹ ਬਖਸ਼ੀ, ਆਪ ਸਭ ਰਲ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦਿਨਾਂ ਤੋਂ ਸਾਡੇ ਯੂਨੀਅਨਾਂ ਜੋ ਸਾਬਕਾ ਸੈਨਿਕਾਂ ਦੀਆਂ ਤੇ ਕਿਸਾਨਾਂ ਦੀਆਂ, ਇਹਨਾਂ ਵੱਲੋਂ ਕਾਫੀ ਦਿਨਾਂ ਤੋਂ ਜੋ ਇਸ ਜਗ੍ਹਾ ਦਾ ਪ੍ਰਸ਼ਾਸਨ ਆ, ਉਸ ਨੂੰ ਮਿਲ ਕੇ ਜੋ ਸਾਬਕਾ ਸੈਨਿਕ ਦੇ ਨਾਲ ਧੱਕਾ ਹੋ ਰਿਹਾ, ਉਸ ਦੇ ਬਾਰੇ ਜਾਣੂ ਕਰਵਾਇਆ ਗਿਆ। ਸ਼ਰੇਆਮ ਦਿਖ ਰਿਹਾ, ਵੀਡੀਓ ਵੀ ਬਣੀਆਂ, ਗਰੁੱਪਾਂ 'ਚ ਪਈਆਂ ਨੇ। ਜਿਹੜੇ ਵੀਰਾਂ ਨੇ ਵਿੱਚ ਮੌਕਾ ਵੀ ਜਾ ਕੇ ਵੇਖਿਆ, ਸਭ ਭਲੀ ਭਾਂਤੀ ਜਾਣੂ। ਇੱਕ ਗਲੀ ਆ ਲੰਘ ਰਹੀ, ਉਸ ਦੇ ਵਿਚਕਾਰ ਲਿਆ ਕੇ ਗੇਟ ਲਾ ਦੇਣਾ, ਇਹ ਕਿੰਨਾ ਕੁ ਜਾਇਜ਼ ਆ, ਇਹ ਤੁਸੀਂ ਸੋਚ ਸਕਦੇ ਹੋ। ਬਹੁਤ ਹੀ ਦੁੱਖ ਦੀ ਗੱਲ ਆ, ਇੱਕ ਸਾਬਕਾ ਸੈਨਿਕ ਜਾਂ ਜੋ ਸਾਡੇ ਜਿੰਨੇ ਵੀ ਸੈਨਿਕ ਵੀਰ ਨੇ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਪਾਰਟੀ ਤੋਂ ਦੇਸ਼ ਦੀ ਸੇਵਾ ਕੀਤੀ ਆ ਤੇ ਜਾਂ ਕਰ ਰਹੇ ਆ, ਉਹਨਾਂ ਦੀ ਬਦੌਲਤ ਅੱਜ ਜੋ ਦੇਸ਼ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਜੋ ਅਫਸਰ ਸਾਹਿਬਾਨ ਨੇ, ਜੋ ਲੀਡਰ ਸਾਹਿਬਾਨ ਨੇ, ਉਹ ਬੈਠ ਕੇ ਜੋ ਹੁਕਮ ਚਲਾ ਰਹੇ ਨੇ ਤੇ ਕਿਤੇ ਨਾ ਕਿਤੇ ਸਾਬਕਾ ਸੈਨਿਕਾਂ ਦਾ ਬਹੁਤ ਜਾਂ ਸਾਡੇ ਜਿਹੜੇ ਮੌਜੂਦਾ ਸੈਨਿਕ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਤੇ ਇਹਨਾਂ ਸਾਬਕਾ ਸੈਨਿਕਾਂ ਜਾਂ ਮੌਜੂਦਾ ਸੈਨਿਕਾਂ ਦੀ ਕੀ ਦੇਣ ਆ, ਕੀ ਦੇਣ ਆ ਇਹਨਾਂ ਦੀ ਦੇਸ਼ ਵਾਸਤੇ। ਨਿਰਪੱਖ ਲੜਾਈਆਂ ਲੜੀਆਂ ਨੇ ਇਹਨਾਂ। ਕੋਈ ਵੀ ਅੱਜ ਤੱਕ ਬਾਹਰੀ ਤਾਕਤਾਂ ਜਦੋਂ ਹਿੰਦੁਸਤਾਨ ਦੇ ਉੱਤੇ ਕੋਈ ਖਤਰਾ ਆਉਂਦਾ ਤੇ ਇਹਨਾਂ ਸਾਬਕਾ ਸੈਨਿਕਾਂ ਨੇ ਜਾਂ ਮੌਜੂਦਾ ਸੈਨਿਕ, ਜਿਹੜੇ ਵੀ ਸਾਡੇ ਸੈਨਿਕ ਵੀਰ ਨੇ, ਇਹਨਾਂ ਨੇ ਬਿਨਾਂ ਪੱਖਪਾਤਾਂ ਤੋਂ ਆਪਣੀਆਂ ਡਿਊਟੀਆਂ ਦਿੱਤੀਆਂ ਨੇ। ਆ ਮੇਰੇ ਵੀਰਾਂ ਨੂੰ ਬੇਨਤੀ ਹੈ, ਪਿੱਛੇ ਐਂਬੂਲੈਂਸ ਆਈ ਹੈ ਇੱਕ, ਤੇ ਐਂਬੂਲੈਂਸ ਨੂੰ ਜਗ੍ਹਾ ਦਿੱਤੀ ਜਾਏ। ਬੇਨਤੀ ਹੈ ਮੇਰੀ ਆ ਪਿੱਛੇ ਵੀਰਾਂ ਨੂੰ ਵੀ ਐਂਬੂਲੈਂਸ ਨੂੰ ਕਢਾਇਆ ਜਾਏ। ਸਾਡਾ ਕੋਈ ਸਾਬਕਾ ਸੈਨਿਕਾਂ ਦਾ ਕਿਸੇ ਦੇ ਨਾਲ ਕੋਈ ਵਿਰੋਧ ਨਹੀਂ, ਪਰ ਵੇਖਣ ਦੇ ਵਿੱਚ ਆਇਆ ਇੰਨੀ ਧੱਕੇਸ਼ਾਹੀ, ਇੰਨੀ ਨਜਾਇਜ਼ ਕਾਰਵਾਈ, ਗਲੀ ਦੇ ਵਿੱਚ ਗੇਟ ਲਾ ਦੇਣਾ, ਇਹ ਕਿੱਥੋਂ ਤੱਕ ਜਾਇਜ਼ ਆ? ਬੰਦੇ ਨੂੰ ਇੰਨਾ ਜ਼ਿਆਦਾ ਮਜਬੂਰ ਕਰ ਦੇਣਾ ਕਿ ਉਹ ਸਾਡੇ ਨਾਲ ਕੋਈ ਲੜਾਈ ਝਗੜਾ ਕਰੇ ਜਾਂ ਕਿਸੇ ਪ੍ਰਕਾਰ ਦੀ ਗੱਲ ਕਰੇ, ਕਿੱਥੋਂ ਤੱਕ ਬੰਦਾ ਸਹਿਣ ਕਰ ਸਕਦਾ ਹੈ? ਅਖੀਰ ਸਾਡੇ ਜਿੰਨੇ ਵੀ ਮਾਲਵੇ ਤੋਂ, ਮਾਝੇ ਤੋਂ ਜਿੰਨੀਆਂ ਵੱਖ-ਵੱਖ ਪ੍ਰਕਾਰ ਦੀਆਂ ਵੱਖ-ਵੱਖ ਸਾਡੀਆਂ ਜਥੇਬੰਦੀਆਂ ਨੇ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਇੱਥੇ ਵੇਖਿਆ ਆਣ ਕੇ। ਹੁਣ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਨਾਰੇ ਦਾ ਜਵਾਬ ਨਾਰੇ ਦੇ ਵਿੱਚ ਦੇਣਾ ਸਾਰੇ ਵੀਰਾਂ ਨੇ, ਠੀਕ ਹੈ ਜੀ।
ਐਂਬੂਲੈਂਸ ਹੋਣੀ ਚਾਹੀਦੀ ਹੈ।
ਸਾਬਕਾ ਸੈਨਿਕਾਂ ਦਾ ਏਕਾ, ਕਿਸਾਨਾਂ ਮਜ਼ਦੂਰਾਂ ਸੈਨਿਕਾਂ ਦਾ ਏਕਾ, ਕਿਸਾਨਾਂ ਮਜ਼ਦੂਰਾਂ ਦਾ ਏਕਾ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਦੋਵੇਂ ਬਾਹਾਂ ਖੜੀਆਂ ਕਰਕੇ ਜ਼ੋਰ ਦੇ ਨਾਲ ਨਾਅਰੇਬਾਜ਼ੀ ਕਰਨੀ ਆ। ਸਾਬਕਾ ਸੈਨਿਕਾਂ ਕਿਸਾਨਾਂ ਮਜ਼ਦੂਰਾਂ ਦਾ ਏਕਾ, ਸਾਬਕਾ ਸੈਨਿਕਾਂ ਕਿਸਾਨਾਂ ਮਜ਼ਦੂਰਾਂ ਦਾ ਏਕਾ, ਸਾਬਕਾ ਸੈਨਿਕਾਂ ਕਿਸਾਨਾਂ ਮਜ਼ਦੂਰਾਂ ਦਾ ਏਕਾ। ਅੰਮ੍ਰਿਤਸਰ ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ, ਸਾਡੇ ਹੱਕ, ਸਾਡੇ ਹੱਕ। ਸਾਬਕਾ ਸੈਨਿਕਾਂ ਨਾਲ ਧੱਕਾ ਕਰਨ ਵਾਲੀ ਸਰਕਾਰ, ਸਾਬਕਾ ਸੈਨਿਕਾਂ ਨਾਲ ਧੱਕਾ ਕਰਨ ਵਾਲੀ ਸਰਕਾਰ।
ਸਾਬਕਾ ਸੈਨਿਕਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਾਬਕਾ ਸੈਨਿਕਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਬਕਾ ਸੈਨਿਕਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਾਬਕਾ ਸੈਨਿਕਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਾਬਕਾ ਸੈਨਿਕਾਂ ਏਕਾ, ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਪਾਲ ਸਿੰਘ ਹੋਰਾਂ ਨੂੰ
ਪਾਣੀ ਜੀ, ਪਾਣੀ।
ਇਨਸਾਫ ਦੀ ਲੜਾਈ ਵਿੱਚ ਸਾਥ ਦੇਣ ਵਾਸਤੇ ਜੁੜ ਕੇ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਕਿ ਜਾਬਤਾ ਕੀ ਹੁੰਦਾ ਹੈ, ਮੇਰਾ ਖਿਆਲ ਹੈ ਆਪਣੇ ਤੋਂ ਬਗੈਰ ਹੋਰ ਕੋਈ ਇਹਨੂੰ ਬਿਹਤਰ ਢੰਗ ਨਾਲ ਨਹੀਂ ਸਮਝ ਸਕਦਾ। ਜਾਬਤੇ ਨੂੰ ਜਿੰਨਾ ਅਸੀਂ ਬਿਹਤਰ ਢੰਗ ਨਾਲ ਸਮਝ ਸਕਦੇ ਹਾਂ ਜਾਂ ਅਸੀਂ ਆਪਣੀ ਬੀਤੀ ਜ਼ਿੰਦਗੀ 'ਚ ਜਾਬਤੇ ਦੀ ਜਿੰਨੀ ਸਹੀ ਢੰਗ ਦੇ ਨਾਲ ਪਾਲਣਾ ਕੀਤੀ, ਤਾਂ ਜਿੰਨਾ ਜਾਬਤਾ ਉੱਥੇ ਫੌਜ ਦੇ ਵਿੱਚ ਜ਼ਰੂਰੀ ਸੀ, ਉਹਦੇ ਨਾਲੋਂ ਵੱਧ ਜਾਬਤਾ ਜਿਹੜਾ ਸਾਨੂੰ ਇਹਨਾਂ ਲੜਾਈਆਂ ਦੇ ਵਿੱਚ ਜ਼ਰੂਰੀ। ਤਾਂ ਮੈਂ ਬੇਨਤੀ ਕਰਾਂਗਾ, ਮੇਰੇ ਭਰਾ ਜਿਹੜੇ ਖੜੇ ਨੇ, ਤੁਹਾਡੇ ਕਰਕੇ ਵੀ ਹਵਾ ਰੁਕ ਜਾਂਦੀ, ਜਿਹੜੇ ਬੈਠੇ ਇਹਨਾਂ ਨੂੰ ਗਰਮੀ ਲੱਗਦੀ ਜੀ। ਤੇ ਇੱਕ ਥੋੜਾ ਮਿਲਣ ਮਿਲਾਉਣ ਵਾਲਾ ਜੇ ਥੋੜਾ ਅਗਾਂਹ ਪਿਛਾਂਹ ਕਰ ਲੈਣ, ਜਿਹਦਾ ਕੋਈ ਨਵਾਂ ਸੱਜਣ ਆਇਆ ਹੈ, ਤਾਂ ਥੋੜੀ ਜਿਹੀ ਆਪਾਂ ਸਾਰੇ ਇੱਕ ਦੂਜੇ ਦੇ ਨਾਲ ਗੱਲਬਾਤ ਦੇ ਵਿੱਚ ਸਾਂਝ ਵਾਹਵਾ ਬਣ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਾਬਕਾ ਸੈਨਿਕ ਵੈਲਫੇਅਰ ਐਸੋਸੀਏਸ਼ਨ ਦਾ, ਸਾਬਕਾ ਸੈਨਿਕ ਸੰਘਰਸ਼ ਕਮੇਟੀ ਜਿਹੜੀ ਨੈਸ਼ਨਲ ਹੈ, ਉਹਨਾਂ ਦਾ ਕਿ ਆਪ ਜਿਹੀਆਂ ਪਵਿੱਤਰ ਰੂਹਾਂ ਦਾ ਦਰਸ਼ਨ ਕਰਨ ਦਾ ਜਿਹਨਾਂ ਨੇ ਸਮਾਂ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਸਾਥੀਓ, ਜਿਹੜਾ ਇੱਕ ਮਸਲਾ ਹੈ ਛੋਟਾ ਜਿਹਾ ਕਿ ਸਾਡਾ ਸਾਬਕਾ ਸੈਨਿਕ ਸਾਥੀ ਹੈ ਜਿਹੜਾ, ਉਹਨੇ ਆਪਦਾ ਘਰ ਬਣਾਇਆ, ਉੱਥੇ ਰਹਿ ਰਿਹਾ ਹੈ। ਜਿੱਥੋਂ ਤੱਕ ਮੇਰੀ ਜਾਣਕਾਰੀ ਕਿ ਪਿਛਲੇ ਮੇਰਾ ਖਿਆਲ 30 ਸਾਲ ਦੇ ਕਰੀਬ ਹੋ ਗਿਆ ਹੈ ਉਹਨੂੰ ਘਰ ਪਾਏ ਨੂੰ, ਸ਼ਾਇਦ ਥੋੜਾ ਘੱਟ ਹੋਵੇ। ਤਾਂ ਹੁਣ ਜਦੋਂ ਇਹ ਨਵੀਂ ਇਨਸਾਫ ਪਸੰਦ, ਇਹ ਨਵੀਂ ਕ੍ਰਾਂਤੀਕਾਰੀਆਂ ਦੀ, ਇਨਕਲਾਬੀਆਂ ਦੀ ਸਰਕਾਰ ਆਈ ਏ, ਤਾਂ ਇਸੇ ਇਨਕਲਾਬੀਆਂ ਦੀ ਸਰਕਾਰ ਦੇ ਕਿਸੇ ਝੋਲੀ ਚੁੱਕ ਨੇ ਜੀ।
ਜਿਸ ਤਰ੍ਹਾਂ ਫੌਜ ਦੀ ਆਪਣੀ ਡਿਊਟੀ ਆ, ਪੁਲਿਸ ਪ੍ਰਸ਼ਾਸਨ ਦੀ ਆਪਣੀ ਡਿਊਟੀ ਆ, ਰੈਵਨਿਊ ਮਹਿਕਮੇ ਦੀ ਆਪਣੀ ਡਿਊਟੀ ਆ, ਇਸ ਤਰ੍ਹਾਂ ਸਾਡਾ ਵੀ ਕੁਝ ਪ੍ਰਬੰਧ ਵਾ, ਕੋਈ ਸਿਸਟਮ ਆ। ਸਭ ਤੋਂ ਪਹਿਲਾਂ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਆ, ਆਪਾਂ ਬਹਿ ਜਾਈਏ। ਵਲੰਟੀਅਰਾਂ ਤੋਂ ਬਗੈਰ ਕੋਈ ਵੀ ਬੰਦਾ ਨਾ ਖਲੋਵੇ। ਜੇ ਆਪਾਂ ਇੰਨੀ ਗਰਮੀ ਨਹੀਂ ਸਹਾਰ ਸਕਦੇ ਤੇ ਫਿਰ ਆਪਾਂ ਇਹ ਜੰਗ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ ਸੀ। ਅਸੀਂ ਤੇ ਕਈ ਵਾਰੀ ਇੰਨੀ ਗਰਮੀ ਸਹਾਰਦੇ ਰਹੇ ਹਾਂ ਵੀ ਥੱਲੇ ਦੋ ਦੋ ਬੂਟਾਂ ਦੇ ਜੋੜੇ ਰੱਖਣੇ, ਤਾਂ ਵੀ ਜਿਹੜਾ ਵਾ ਉਹ ਸੇਕ ਪਹੁੰਚਣਾ, ਤਦ ਵੀ ਬੈਠੇ ਰਹਿਣਾ ਸੜਕ ਤੇ। ਚਾਨਣੀ ਵਾਲਾ ਕੰਮ ਤੇ ਹੁਣ ਚੱਲ ਪਿਆ ਯਕਦਮ ਤੇ ਵੀ ਉਸੇ ਵੇਲੇ ਚਾਨਣੀ ਲਾਓ।
ਕਿਤੇ ਤੁਸੀਂ ਸਾਰੇ ਹੀ ਸਾਬਕਾ ਸੈਨਿਕ ਰਹੇ ਜੇ, ਉੱਥੇ ਜੰਗ ਦੇ ਮੈਦਾਨ ਦੇ ਵਿੱਚ ਇੰਨੀਆਂ ਸਹੂਲਤਾਂ ਲੈ ਕੇ ਜਾਈਏ ਤੇ ਫਿਰ ਖਾਕ ਲੜਾਈ ਲੜਨੀ ਆਪਾਂ ਉੱਥੇ। ਆਪਾਂ ਤੇ ਵੇਂਹਦੇ ਰਹੇ ਆ ਵੀ ਕਾਰਗਿਲ ਦੇ ਵਿੱਚ ਕੀ ਹਾਲਾਤ ਬਣੇ ਆ, ਜਾਂ ਉੱਥੇ ਲੇਹ ਲਦਾਖ ਦੇ ਵਿੱਚ ਕਿਸ ਤਰ੍ਹਾਂ ਬਰਫਾਂ ਦੇ ਵਿੱਚ ਕੰਮ ਚੱਲਦਾ ਵਾ। ਤੇ ਜੇ ਸਾਰੀਆਂ ਸਹੂਲਤਾਂ ਲੈ ਕੇ ਆਖੀਏ ਵੀ ਮੈਦਾਨੇ ਜੰਗ 'ਚ ਪਹੁੰਚਣਾ, ਫਿਰ ਤੇ ਪਹੁੰਚਿਆ ਗਿਆ ਮੈਦਾਨੇ ਜੰਗ। ਮੇਰੀ ਖਾਸ ਕਰਕੇ ਬੇਨਤੀ ਆ ਵੀ ਜਿਹੜੇ ਸਾਡੇ ਨਾਲ ਆਏ ਆ, ਉਹ ਸਾਰੇ ਬਹਿ ਜਾਣ। ਜਿਹੜੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿੰਨੇ ਵੀ ਵਰਕਰ ਆ, ਉਹ ਸਾਰੇ ਬਹਿ ਜਾਣ। ਫੌਜੀ ਸਾਹਿਬ, ਇੱਥੇ ਆ ਕੇ ਬਹੋ ਸਾਰੇ ਜਾਣੇ। ਦੋ ਚਾਰ ਵਲੰਟੀਅਰ ਤੋਂ ਬਗੈਰ ਸਾਰੇ ਬਹੋ ਇੱਥੇ ਆ ਕੇ। ਜਿਹੜੇ ਮਗਰ ਦੁਕਾਨਾਂ 'ਚ ਵੜ ਕੇ ਖਲੋ ਗਏ, ਗਰਮੀ ਲੱਗਣ ਲੱਗ ਆ ਕੇ ਬਹੋ ਇੱਥੇ।
ਆ ਜਾਓ, ਆ ਜਾਓ ਸਰ। ਮੈਂ ਕਿਹਾ ਬਹਿ ਜਾਓ ਹੁਣ।
ਸਤਿਕਾਰਯੋਗ ਸਾਥੀਓ, ਜਿਹੜੀ ਇੱਥੇ ਆਪਾਂ ਜਿਹੜੇ ਕੰਮ ਦੇ ਬਰਖਲਾਫ, ਬੀਡੀਪੀਓ ਦੇ ਬਰਖਲਾਫ ਇੱਥੇ ਮੈਦਾਨ 'ਚ
ਆਉਣ ਦਾ ਸੱਦਾ ਦਿੱਤਾ ਔਰ ਮੇਲ ਜੋਲ ਵਧਾ ਕੇ ਔਰ ਇਹ ਵਰਕਸ਼ਾਪ ਦੇ ਰੂਪ ਦੇ ਵਿੱਚ, ਇੱਕ ਸਿਖਲਾਈ ਦੇ ਰੂਪ ਦੇ ਵਿੱਚ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਹਰਸ਼ਾ ਚਿੰਨ੍ਹ ਕੀਤਾ ਜਾ ਰਿਹਾ, ਉਹਦੇ ਵਾਸਤੇ ਮੈਂ ਜਿਹੜੀ ਸਮੁੱਚੀ ਇੱਥੇ ਕਮੇਟੀ, ਹੋਰ ਵੀ ਜਥੇਬੰਦੀਆਂ, ਸਾਬਕਾ ਸੈਨਿਕਾਂ ਦੀਆਂ ਜਥੇਬੰਦੀਆਂ, ਕਿਸਾਨਾਂ ਦੀਆਂ ਜਥੇਬੰਦੀਆਂ, ਜੋ ਵੀਰ ਇੱਥੇ ਆਪ ਮੁਹਾਰੇ ਹਰੇਕ ਜ਼ਿਲ੍ਹੇ ਤੋਂ ਪਹੁੰਚੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣਾ। ਆਓ ਰਲ ਕੇ ਫਤਿਹ ਗੁਜ਼ਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਰਾਵੋ, ਅੱਜ ਦਾ ਜਿਹੜਾ ਮਸਲਾ, ਇੱਕ ਸਾਬਕਾ ਸੈਨਿਕ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਮਸਲਾ, ਜਿਹਦੇ ਮਸਲੇ ਵਾਸਤੇ ਆਪਾਂ ਇੱਥੇ ਇਕੱਤਰਤ ਹੋਏ ਆ। ਜਿਵੇਂ ਬਹੁਤ ਸਾਰੇ ਬੁਲਾਰੇ ਪਹਿਲਾਂ ਬੋਲ ਕੇ ਗਏ, ਹਰਨੇਕ ਸਿੰਘ ਮਹਿਮਾ ਜੀ ਵੀ ਬੋਲ ਕੇ ਗਏ, ਸਿੱਧੂਪੁਰ ਜਥੇਬੰਦੀ ਤੋਂ ਵੀ ਬੋਲ ਕੇ ਗਏ, ਜੋ ਸਾਡੇ ਬੁਲਾਰੇ ਸਾਬਕਾ ਸੈਨਿਕ ਵੀ ਬੋਲ ਕੇ ਗਏ, ਮੈਂ ਉਸੇ ਗੱਲ ਨੂੰ ਅੱਗੇ ਜਾਰੀ ਰੱਖਣਾ ਚਾਹਾਂਗਾ ਕਿ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 400, ਹੇਰਾ ਫੇਰੀ ਨਹੀਂ ਚੱਲੇਗੀ। ਸੋ ਇਹ ਕਿੱਦਾਂ ਹੋ ਸਕਦਾ? ਜਿੱਦਾਂ ਹਰਨੇਕ ਸਿੰਘ ਮਹਿਮਾ ਜੀ ਨੇ ਜਿੱਥੋਂ ਗੱਲ ਛੱਡੀ ਆ, ਇੱਕ ਸਵਾਲ ਛੱਡ ਕੇ ਗਏ ਨੇ, ਉਹਦੇ ਤੇ ਵਿਚਾਰ ਕਰਨੀ ਚਾਹੀਦੀ ਆ। ਮੈਂ ਉਸ ਤੋਂ ਅੱਗੇ ਗੱਲ ਨੂੰ ਰੱਖਾਂਗਾ ਕਿ ਸਰਕਾਰਾਂ ਹੁੰਦੀਆਂ ਕੀ ਨੇ? ਸਰਕਾਰਾਂ ਜਿਸ ਵੀ ਸਟੇਟ ਦੀਆਂ, ਜਿਸ ਸਟੇਟ 'ਚ ਰਹਿੰਦੇ ਅਸੀਂ, ਉਹਦੀ ਸਰਕਾਰ ਬਣਦੀ ਆ, ਉਹ ਸਟੇਟ ਦੀ ਮਾਈ ਬਾਪ ਹੁੰਦੀ ਆ। ਜੋ ਦੇਸ਼ ਦੀ ਸਰਕਾਰ, ਜਿਹਦੇ ਵਿੱਚ ਆਪਾਂ ਦੇਸ਼, ਕਿਸੇ ਵੀ ਦੇਸ਼ ਦੇ ਅਸੀਂ ਵਸਿੰਦੇ ਆ, ਇਹ ਲੋਕ ਇੱਕ ਨੇ। 206 ਅੱਡੀ ਤੋਂ ਇਨਸਾਨ ਬਣਿਆ, ਚਾਹੇ ਮੁਲਕ ਆ, ਚਾਹੇ ਮੁਲਕ ਕੋਈ ਹੋਰ ਆ, ਸਾਡੇ ਮਸਲੇ, ਸਾਡਾ ਜਿਉਣ ਦਾ ਢੰਗ, ਸਾਡਾ ਭਾਈਚਾਰਾ, ਸਾਡੀ ਸੱਭਿਅਤਾ, ਉਹਨਾਂ ਦੀ ਰਾਖੀ ਕਰਨ ਵਾਸਤੇ ਸਰਕਾਰਾਂ ਹੁੰਦੀਆਂ, ਚਾਹੇ ਕਿਸੇ ਦੇਸ਼ ਦੀ ਸਰਕਾਰ ਹੋਵੇ, ਉਹ ਮਾਈ ਬਾਪ ਹੁੰਦੀ ਆ ਲੋਕਾਂ ਦੀ। ਪਰ ਇੱਥੇ ਇਸ ਭਾਰਤ ਦੇਸ਼ ਦੇ ਵਿੱਚ ਹਰੇਕ ਸਟੇਟ ਦੇ ਵਿੱਚ ਇੱਥੇ ਉਲਟਾ ਹੋ ਰਿਹਾ। ਸੋ ਉੱਥੋਂ ਸਾਨੂੰ ਸਿਰ ਜੋੜ ਕੇ ਬੈਠਣ ਦੀ ਜ਼ਰੂਰਤ ਆ। ਇਹ ਕੋਈ ਨਵਾਂ ਨਹੀਂ। ਵੀਰੋ, ਮੈਂ ਬੇਨਤੀ ਕਰਾਂਗਾ, ਆਰਾਮ ਨਾਲ ਬਹਿ ਕੇ ਆਪਾਂ ਕੋਈ ਗੱਲਬਾਤ ਸੁਣੀਏ, ਵਿਚਾਰੀਏ। ਜਿਹੜੇ ਵੀਰ ਆਸੇ ਪਾਸੇ ਉਹ 2 ਮਿੰਟ ਇੱਥੇ ਆਣ ਕੇ ਬੈਠਣ ਜ਼ਰੂਰ, ਤਾਂ ਜੋ ਗੱਲਬਾਤ ਕਰਨ ਦਾ ਵੀ ਕੋਈ ਮਤਲਬ ਹੁੰਦਾ। ਮੈਂ ਪਹਿਲਾਂ ਹੀ ਕਿਹਾ ਕਿ ਇਹ ਵਰਕਸ਼ਾਪ ਆ, ਇੱਥੋਂ ਅਸੀਂ ਸਿੱਖ ਕੇ ਜਾਣਾ ਕਿ ਸੰਘਰਸ਼ ਹੁੰਦਾ ਕੀ ਆ। ਕਿਸਾਨ ਆਗੂ ਕਹਿੰਦੇ ਜਿੱਤ ਲੜਦੇ ਲੋਕਾਂ ਦੀ, ਉਸ ਨਾਅਰੇ ਨੂੰ ਸਮਝਣ ਦੀ ਜ਼ਰੂਰਤ ਆ। ਮੈਂ ਬੇਨਤੀ ਕਰੂੰਗਾ ਸਾਬਕਾ ਸੈਨਿਕਾਂ ਨੂੰ ਕਿ ਆਪਾਂ ਨੂੰ ਬਹੁਤ ਸਾਰੇ ਵਰਕਸ਼ਾਪਾਂ ਲਾਉਣ ਦੀ ਜ਼ਰੂਰਤ ਆ, ਕਿਸਾਨ ਜਥੇਬੰਦੀਆਂ ਦੇ ਨਾਲ ਜਾ ਜਾ ਕੇ ਆਪਾਂ ਨੂੰ ਸਿੱਖਣ ਦੀ ਜ਼ਰੂਰਤ ਆ। ਜੋ ਚੀਜ਼ ਪਹਿਲਾਂ ਚੱਲਦੀ ਸੀਗੀ ਕਿ ਸਾਬਕਾ ਫੌਜੀ ਜਾਂ ਫੌਜੀ ਜਿਹੜੇ ਵੀਰ ਆ, ਉਹ ਬਾਰਡਰਾਂ ਦੀ ਰੱਖਿਆ ਤਾਂ ਕਰ ਸਕਦੇ ਆ, ਲੇਕਿਨ ਇਹ ਘੜੰਮ ਚੌਧਰੀ ਜਿਹੜੇ ਆ, ਉਹ ਸਾਬਕਾ ਫੌਜੀਆਂ ਨੂੰ ਕੱਖ ਨਹੀਂ ਸਮਝਦੇ। ਸੋ ਇੱਥੋਂ ਸਾਨੂੰ ਜ਼ਰੂਰਤ ਆ ਸਾਬਕਾ ਸੈਨਿਕਾਂ ਨੂੰ ਕਿ ਜਥੇਬੰਦੀਆਂ 'ਚ ਜੁੜੀਏ। ਜਥੇਬੰਦੀ ਜਿਹੜੀ ਵੀ ਤੁਹਾਡੇ ਇਲਾਕੇ ਦੇ ਵਿੱਚ ਚੱਲਦੀ ਆ, ਉਸ ਜਥੇਬੰਦੀ ਨਾਲ ਜੁੜੋ ਤੇ ਜਥੇਬੰਦੀ ਦੀ ਵਿਚਾਰਧਾਰਾ ਨੂੰ ਸਮਝੋ। ਇਹ ਨਹੀਂ ਜੁੜ ਗਏ ਤੇ ਬਸ ਵੀ ਆਪਣਾ ਇਹ ਆ ਵੀ ਆਪਣੀ ਆਪਣੀ ਮਨਮਰਜ਼ੀ, ਜੋ ਜਥੇਬੰਦੀ ਦੀ ਵਿਚਾਰ।